ਨਮਸਕਾਰ, akashvani jalandhar ਤੋਂ samachardarshan ਦੇ ਇੱਕ ਵਿਸ਼ੇਸ਼ ਅੰਕ ਨਾਲ ਮੈਂ ਚੰਚਲ ਸ਼ਰਮਾ। ਅੱਜ ਦੀ ਇਸ ਕੜੀ ਵਿੱਚ ਤੁਸੀਂ ਸੁਣੋਗੇ ਕੌਮਾਂਤਰੀ ਯੋਗ ਦਿਵਸ ਮੌਕੇ ਯੋਗ ਗੁਰੂਆਂ, ਯੋਗ ਮਾਹਰਾਂ ਅਤੇ ਲੋਕਾਂ ਨਾਲ ਕੀਤੀ ਗੱਲਬਾਤ। ਯੋਗ ਦਾ ਇਤਿਹਾਸ ਭਾਰਤ ਦੀ ਪ੍ਰਾਚੀਨ ਸੱਭਿਅਤਾ ਵਿੱਚ ਡੂੰਘਾਈ ਨਾਲ ਜੁੜਿਆ ਹੋਇਆ ਹੈ। ਸਾਲ ਦੋ ਹਜ਼ਾਰ ਚੌਦਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਸੰਯੁਕਤ ਰਾਸ਼ਟਰ ਮਹਾਸਭਾ 'ਚ ਇੱਕੀ ਜੂਨ ਨੂੰ ਕੌਮਾਂਤਰੀ ਯੋਗ ਦਿਵਸ ਵਜੋਂ ਮਨਾਉਣ ਦੀ ਤਜਵੀਜ਼ ਕੀਤੀ ਸੀ। ਇਸ ਤਜਵੀਜ਼ ਨੂੰ ਭਾਰੀ ਸਮਰਥਨ ਨਾਲ ਅਪਣਾਇਆ ਗਿਆ ਅਤੇ ਉਦੋਂ ਤੋਂ ਹੀ ਇੱਕੀ ਜੂਨ ਨੂੰ ਦੁਨੀਆ ਭਰ ਵਿੱਚ ਕੌਮਾਂਤਰੀ ਯੋਗ ਦਿਵਸ ਵਜੋਂ ਮਨਾਇਆ ਜਾਂਦਾ ਹੈ। ਪੂਰੀ ਦੁਨੀਆ ਗਿਆਰ੍ਹਵਾਂ ਕੌਮਾਂਤਰੀ ਯੋਗ ਦਿਵਸ ਮਨਾਉਣ ਲਈ ਪੂਰੀ ਤਰ੍ਹਾਂ ਤਿਆਰ ਹੈ। ਇਸ ਮੌਕੇ akashvani jalandhar ਦੇ ਸਮਾਚਾਰ ਸੇਵਾ ਵਿਭਾਗ ਨੇ ਯੋਗ ਦੇ ਫਾਇਦਿਆਂ ਬਾਰੇ ਜਾਣਨ ਲਈ ਯੋਗ ਗੁਰੂਆਂ ਅਤੇ ਮਾਹਰਾਂ ਨਾਲ ਗੱਲਬਾਤ ਕੀਤੀ। ਆਓ ਸੁਣਦੇ ਹਾਂ ਉਹਨਾਂ ਦਾ ਕੀ ਕਹਿਣਾ ਹੈ।
ਮੈਂ ਰੋਹਿਤ ਉੱਪਲ, ਪਤੰਜਲੀ ਯੋਗ ਸਮਿਤੀ ਦੇ ਜ਼ਿਲ੍ਹਾ ਪ੍ਰਭਾਰੀ ਹਾਂ। ਮੇਰੀ ਜਿਹੜੀ ਯੋਗ ਦੀ ਕਲਾਸ ਹੈ, ਰੋਜ਼ ਸਵੇਰੇ ਪੰਜ ਤੋਂ ਸਾਢੇ ਛੇ ਵਜੇ ਫਿਸ਼ ਪਾਰਕ ਵਿੱਚ ਲੱਗਦੀ ਹੈ। ਮੈਂ ਦੱਸਣਾ ਚਾਹਾਂਗਾ ਤੁਹਾਨੂੰ ਸਾਰਿਆਂ ਨੂੰ ਕਿ ਯੋਗ ਕਰਨ ਦੇ ਨਾਲ ਹਰ ਬਿਮਾਰੀ ਦਾ ਇਲਾਜ ਕੀਤਾ ਜਾ ਸਕਦਾ ਹੈ। ਜਿਹਨੂੰ ਕੋਈ ਬਿਮਾਰੀ ਨਹੀਂ, ਅਗਰ ਯੋਗ ਕਰੇ ਉਹਨੂੰ ਕੋਈ ਬਿਮਾਰੀ ਹੋਵੇਗੀ ਵੀ ਨਹੀਂ। ਅਸੀਂ ਰੋਜ਼ ਆਪਣੀ ਕਲਾਸ ਵਿੱਚ ਭਸਤ੍ਰਿਕਾ, ਕਪਾਲਭਾਤੀ, ਅਨੁਲੋਮ ਵਿਲੋਮ, ਉਜਈ ਅਤੇ ਧਿਆਨਾਤਮਕ ਜਿਹੜੇ ਪ੍ਰਾਣਾਯਾਮ ਨੇ ਕਰਵਾਉਂਦੇ ਹਾਂ ਤੇ ਉਸ ਦੇ ਨਾਲ ਸਾਰਿਆਂ ਦਾ ਮਾਨਸਿਕ ਸੰਤੁਲਨ ਠੀਕ ਰਹਿੰਦਾ ਹੈ, ਕਿਸੇ ਪ੍ਰਕਾਰ ਦਾ ਕੋਈ ਡਿਪਰੈਸ਼ਨ ਨਹੀਂ ਹੁੰਦਾ ਹੈ।
ਮੈਂ ਆਚਾਰੇ ਰਮੇਸ਼ ਪ੍ਰਾਸ਼ਰ, ਸੰਸਥਾਪਕ ਮਾਨਵ ਧਰਮ ਕਥਾ ਪ੍ਰਚਾਰ ਮੰਡਲ ਗੁਰਦਾਸਪੁਰ, ਯੋਗ ਗੁਰੂ ਦੇ ਤੌਰ ਤੇ ਪਿਛਲੇ ਵੀਹ ਪੱਚੀ ਸਾਲਾਂ ਤੋਂ ਮਾਨਵਤਾ ਦੀ ਸੇਵਾ ਵਾਸਤੇ ਕੰਮ ਕਰ ਰਿਹਾ। ਦੇਖਣ ਚ ਆਉਂਦਾ ਹੈ ਕਿ ਪੇਟ ਤੋਂ ਹੀ ਸਾਰੇ ਰੋਗ ਪੈਦਾ ਹੁੰਦੇ ਨੇ, ਚਾਹੇ ਦਿਲ ਦੇ ਰੋਗ ਨੇ, ਚਾਹੇ ਬੀਪੀ ਦੀ ਸਮੱਸਿਆ ਹੈ, ਚਾਹੇ ਸ਼ੂਗਰ ਹੈ। ਤੇ ਇਹਨਾਂ ਸਾਰਿਆਂ ਵਾਸਤੇ ਕੁਝ ਆਸਨ ਨੇ ਜਿਹੜੇ ਕਰਕੇ ਸਿਹਤਮੰਦ ਸਰੀਰ ਪ੍ਰਾਪਤ ਕੀਤਾ ਜਾ ਸਕਦਾ ਹੈ। ਜਿਸ ਤਰ੍ਹਾਂ ਪਵਨ ਮੁਕਤ ਆਸਨ ਹੈ, ਫਿਰ ਨੌਕਾ ਆਸਨ ਹੈ, ਸ਼ਸ਼ਕ ਆਸਨ ਨੇ। ਇਹਨਾਂ ਦਾ ਨਿਯਮਿਤ ਅਭਿਆਸ ਕਰਕੇ ਅਸੀਂ ਬਿਮਾਰੀਆਂ ਤੋਂ ਦੂਰ ਹੋ ਸਕਦੇ ਹਾਂ ਤੇ ਜਿਹੜੀਆਂ ਬਿਮਾਰੀਆਂ ਪੈਦਾ ਹੋਣ ਤੋਂ ਪਹਿਲਾਂ ਹੀ ਖਤਮ ਹੋ ਜਾਣਗੀਆਂ, ਉਹਦੇ ਨਾਲ ਸਾਨੂੰ ਜ਼ਿਆਦਾ ਫਾਇਦਾ ਤੇ ਲਾਭ ਰਹੇਗਾ।
ਮੇਰਾ ਨਾਮ ਅਨਿਲ ਸ਼ਰਮਾ ਹੈ ਜੀ। ਮੈਂ ਖਰੜ ਤੋਂ ਦੋ ਹਜ਼ਾਰ ਸੱਤ ਤੋਂ ਯੋਗ ਨਾਲ ਜੁੜਿਆ ਹੋਇਆ। ਜਿਸ ਤਰ੍ਹਾਂ ਕਿ ਅੱਜ ਦੇ ਸਾਡੇ ਲਾਈਫ ਸਟਾਈਲ ਕਰਕੇ ਸਾਨੂੰ ਬਹੁਤ ਸਾਰੀ ਬਿਮਾਰੀਆਂ ਨਾਲ ਜੂਝਣਾ ਪੈ ਰਿਹਾ ਹੈ। High blood pressure, sugar, migraine, ਨੀਂਦ ਨਾ ਆਉਣਾ, ਇਹ ਕਿ ਹਰ ਬੰਦੇ ਨੂੰ ਹੈਗੀ ਹੈ। ਸ਼ੂਗਰ ਤਾਂ ਹਰ ਦੂਸਰੇ ਬੰਦੇ ਨੂੰ ਹੈਗੀ ਹੈ। ਬੀਪੀ ਵਾਸਤੇ ਭਸਤ੍ਰਿਕਾ ਪ੍ਰਾਣਾਯਾਮ, ਕਪਾਲਭਾਤੀ ਤੇ ਅਨੁਲੋਮ ਵਿਲੋਮ, ਤਿੰਨ ਪ੍ਰਾਣਾਯਾਮ ਬਹੁਤ ਹੀ ਵਧੀਆ ਬਣੇ ਹੋਏ ਨੇ, ਜਿਨ੍ਹਾਂ ਕਰਕੇ ਅਸੀਂ ਆਪਣੇ ਬੀਪੀ ਨੂੰ ਆਪਣੇ ਕੰਟਰੋਲ ਕਰ ਸਕਦੇ ਹਾਂ। ਸ਼ੂਗਰ ਵਾਸਤੇ ਮੰਡੂਕ ਆਸਨ ਬਹੁਤ ਹੀ ਵਧੀਆ ਆਸਨ ਹੈਗਾ। ਇਹਦੇ ਨਾਲ ਦੋ ਤਿੰਨ ਆਸਨ ਹੋਰ ਨੇ, ਵਕਰ ਆਸਨ, ਜਿਹਦੇ ਨਾਲ ਅਸੀਂ ਆਪਣੀ ਸ਼ੂਗਰ ਕੰਟਰੋਲ ਕਰ ਸਕਦੇ ਹਾਂ। ਦੇਖੋ, ਆਪਣੇ ਸਰੀਰ ਨੂੰ ਪੰਤਾਲੀ ਮਿੰਟ ਦਈਏ ਤਾਂ ਅਸੀਂ ਇਹਨਾਂ ਸਾਰੀ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ।
ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਥਾਵਾਂ ਤੇ ਬੜੇ ਹੀ ਜ਼ੋਰ ਸ਼ੋਰ ਨਾਲ ਯੋਗ ਦਿਵਸ ਮਨਾਉਣ ਜਾ ਰਹੇ ਹਾਂ। ਸਭ ਨੂੰ ਆਪ ਜੀ ਨੂੰ ਅਪੀਲ ਹੈ ਕਿ ਇਹਦਾ ਵੱਧ ਚੜ੍ਹ ਕੇ ਹਿੱਸਾ ਬਣੀਏ। ਅੱਜ ਦਾ ਜਿਹੜਾ ਲਾਈਫ ਸਟਾਈਲ ਹੈ, ਜਿਸ ਕਰਕੇ ਬਹੁਤ ਸੀ ਪ੍ਰੋਬਲਮ ਆਪਾਂ ਫੇਸ ਕਰ ਰਹੇ ਹਾਂ, ਜਿਵੇਂ ਕਿ cervical, frozen shoulder, back pain, hyper acidity, hypertension, ਵੱਖ-ਵੱਖ ਤਰ੍ਹਾਂ ਦੀ ਪ੍ਰੋਬਲਮਸ ਆਪਾਂ ਫੇਸ ਕਰ ਰਹੇ ਹਾਂ ਤੇ ਯੋਗ ਰਾਹੀਂ ਆਪਾਂ ਇਹਨਾਂ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਕੰਟਰੋਲ ਕਰ ਸਕਦੇ ਹਾਂ। ਸਾਰਿਆਂ ਨੂੰ ਅਪੀਲ ਹੈ ਕਿ ਆਪਾਂ ਰੋਜ਼ਮਰਰਾ ਦੇ ਜੀਵਨ ਵਿੱਚ ਯੋਗ ਨੂੰ ਅਪਣਾਈਏ ਤੇ ਖੁਦ ਵੀ ਸਿਹਤਮੰਦ ਰਹੀਏ ਤੇ ਇੱਕ ਸਿਹਤਮੰਦ ਸਮਾਜ ਦੀ ਰਚਨਾ ਕਰੀਏ।
ਡਾਕਟਰ ਰਣਜੀਤ ਸਿੰਘ, ਪਤੰਜਲੀ ਯੋਗ ਸਮਿਤੀ ਡਿਸਟ੍ਰਿਕਟ ਪ੍ਰੈਜ਼ੀਡੈਂਟ। ਯੋਗ ਬਹੁਤ ਵਧੀਆ ਚੀਜ਼ ਹੈ। ਇਸ ਵਿੱਚ ਅੱਜ ਕੱਲ੍ਹ ਦੇ ਜੋ ਵੀ ਹੈਗਾ, ਸ਼ੂਗਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈ। ਸ਼ੂਗਰ ਦੀ ਪ੍ਰੋਬਲਮ ਦੇ ਵਿੱਚ ਬਚਣ ਵਾਸਤੇ ਮੰਡੂਕ ਆਸਣ ਸੁਬਾਹ ਉੱਠ ਕੇ ਤਿੰਨ ਤੋਂ ਪੰਜ ਵਾਰ ਡੇਲੀ ਕਰਨਾ ਚਾਹੀਦਾ ਹੈ, ਜੋ ਆਪਣਾ ਪੈਂਕਰੀਆ ਕੰਮ ਕਰਨਾ ਛੱਡ ਦਿੰਦਾ ਹੈ। ਮੰਡੂਕ ਆਸਣ ਦੇ ਨਾਲ ਕਰਨ ਨਾਲ ਜਿਹੜਾ ਆਪਣਾ ਪੈਂਕਰੀਆ ਦੁਬਾਰਾ ਕੰਮ ਕਰਨ ਲੱਗ ਜਾਂਦਾ ਔਰ।
ਮੈਂ ਗੀਤਾ ਗੇਰਾ, ਮਹਿਲਾ ਪਤੰਜਲੀ ਯੋਗ ਸਮਿਤੀ ਫਰੀਦਕੋਟ ਤੋਂ ਬੋਲ ਰਹੀ ਹਾਂ। ਯੋਗ ਟੀਚਰ ਵੀ ਹਾਂ। ਯੋਗ ਕਰਨ ਦੇ ਨਾਲ ਇੱਕ ਨਹੀਂ ਅਨੇਕਾਂ ਹੀ ਫਾਇਦੇ ਹੈ। ਜਿੰਨੀਆਂ ਵੀ ਭੈਣਾਂ ਮੇਰੇ ਨਾਲ ਜੁੜੀਆਂ, ਉਹ ਸਾਰਿਆਂ ਨੂੰ ਕੋਈ ਨਾ ਕੋਈ, ਜਿਵੇਂ ਕਿਸੇ ਨੂੰ ਗੈਸ ਦੀ ਪ੍ਰੋਬਲਮ, ਕਬਜ਼ ਦੀ ਪ੍ਰੋਬਲਮ, ਕਮਰ ਦੀ ਪ੍ਰੋਬਲਮ, ਬੀਪੀ ਦਾ ਵਧਣਾ, ਮਾਈਗ੍ਰੇਨ ਦੀ ਪ੍ਰੋਬਲਮ, ਇਸ ਤਰ੍ਹਾਂ ਦੀ ਬਿਮਾਰੀਆਂ ਭੈਣਾਂ ਨੇ ਠੀਕ ਕੀਤੀਆਂ। ਠੀਕ ਕਰਨ ਦੇ ਨਾਲ ਨਾਲ ਉਹਨਾਂ ਨੇ ਆਪਣਾ weight ਵੀ ਘਟਾਇਆ। ਤੋ ਸੋ ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਕਰੋ ਯੋਗ, ਰਹੋ ਨਿਰੋਗ।
ਮੈਂ ਰਮੇਸ਼ ਕੁਮਾਰ ਗੇਰਾ, ਯੋਗ ਟੀਚਰ। ਮੈਂ ਯੋਗ ਰਾਹੀਂ ਆਪਣੇ ਆਪ ਨੂੰ ਠੀਕ ਕੀਤਾ। ਮੇਰੀ ਇੱਕ ਵਾਰ ਗੱਡੀ ਪਲਟ ਗਈ ਸੀ ਤੇ ਮੇਰੇ ਬੈਲਟ ਲਾਤੀ ਸੀ ਡਾਕਟਰ। ਮੈਂ ਆਪਣੀ ਬੈਲਟ ਵੀ ਲਾਹ ਕੇ ਸੁੱਟੀ, ਆਪਣੇ ਸਰੀਰ ਨੂੰ ਠੀਕ ਕਰ ਤੇ ਆਪਣੀਆਂ ਕਈ ਬਿਮਾਰੀਆਂ ਨੂੰ। ਤੁਹਾਨੂੰ ਇਹੀ ਦੱਸਦਾ ਵੀ ਕਰੋ ਯੋਗ ਤੇ ਰਹੋ ਨਿਰੋਗ।
मैं सुनीता अग्रवाल, योगा टीचर, कोटकपुरा से। योग करने से हमारा मन खुश रहता है, हमारी बॉडी और माइंड और सोल को बहुत लाभ होता है, परंतु ये करने से इसको हम महसूस कर सकते हैं, लंबे समय से चले आ रहे बहुत से रोगों को ठीक करता है।
ਮੈਂ ਪ੍ਰਵੀਨ ਯੋਗ ਆਚਾਰਿਆ। ਮੈਨੂੰ ਤਕਰੀਬਨ ਕੋਈ ਯੋਗ ਕਰਦਿਆਂ ਹੋਇਆਂ ਪੈਂਤੀ ਸਾਲ ਹੋ ਗਏ ਤੇ ਸੇਵਾ ਦੇ ਵਿੱਚ ਆਇਆ ਹੋਇਆ ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ। ਬਹੁਤ ਸਾਰੇ ਲੋਕਾਂ ਦੇ ਵਿੱਚ ਵਿਜ਼ਿਟ ਕੀਤਾ ਹੈ, ਪਿੰਡਾਂ ਦੇ ਵਿੱਚ ਜਾ ਕੇ ਵਿਜ਼ਿਟ ਕੀਤਾ ਹੈ, ਕੈਨੇਡਾ ਦੇ ਵਿੱਚ ਜਾ ਕੇ ਵੀ ਕੈਂਪ ਲਾਏ ਯੋਗਾ ਦੇ, ਤੇ ਉਹਦੇ ਨਾਲ ਜਿਹੜੇ ਲੋਕਾਂ ਦੇ ਜਿਹੜੇ ਬਹੁਤ ਸਾਰੇ ਰੋਗ ਹੈ, ਜਿਸ ਤਰ੍ਹਾਂ ਬੀਪੀ ਵੱਧਦਾ ਆ, ਥਾਇਰਾਇਡ ਆ ਜਾਂ ਗਠੀਏ ਦੀ ਕੋਈ ਪ੍ਰੋਬਲਮ ਹੈ, ਜੋੜਾਂ ਦੇ ਦਰਦਾਂ ਦੀ ਆ, ਸਰਵਾਈਕਲ ਦੀ ਆ, ਮਾਈਗ੍ਰੇਨ ਦੀ ਪ੍ਰੋਬਲਮ ਆ, ਡਿਪਰੈਸ਼ਨ ਦੇ ਵਿੱਚ ਆ, ਇਹਨਾਂ ਲੋਕਾਂ ਦੇ ਜਿਹੜੇ ਰੋਗ ਜਿਹੜੇ ਆ ਠੀਕ ਹੋਏ ਆ ਯੋਗ ਕਰਨ ਦੇ ਨਾਲ।
ਮੈਂ ਅਸ਼ੋਕ ਕੁਮਾਰ, ਯੋਗਾ ਇੰਸਟ੍ਰਕਟਰ, ਅਰੋਗਿਆ ਆਯੁਰਵੈਦਿਕ ਡਿਸਪੈਂਸਰੀ, ਰਾਹਪੁਰ, ਜ਼ਿਲ੍ਹਾ ਮਾਨਸਾ ਵਿੱਚ ਪਿਛਲੇ ਡੇਢ ਸਾਲ ਤੋਂ ਕੰਮ ਕਰ ਰਿਹਾ ਹਾਂ। ਯੋਗਾ ਰਾਹੀਂ ਅਸੀਂ ਆਪਣੇ ਸਰੀਰ ਨੂੰ ਰਿਸ਼ਟ ਪੁਸ਼ਟ ਅਤੇ ਵਧੀਆ ਬਣਾ ਸਕਦੇ ਹਾਂ। ਯੋਗ ਰਾਹੀਂ ਮੈਂ ਰਾਹਪੁਰ ਡਿਸਪੈਂਸਰੀ ਦੇ ਵਿੱਚ ਆ ਰਹੇ ਬਜ਼ੁਰਗ ਲੋਕਾਂ ਨੂੰ ਉਹਨਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਦਿੱਕਤਾਂ, ਜਿਵੇਂ ਚੱਲਣ ਫਿਰਨ, ਗੋਡਿਆਂ ਦੇ ਵਿੱਚ ਦਰਦ ਆਦਿ ਨੂੰ ਯੋਗ ਆਸਣਾਂ ਰਾਹੀਂ ਠੀਕ ਕੀਤਾ ਜਾ ਰਿਹਾ ਹੈ।
ਇਸ ਸਾਲ ਕੌਮਾਂਤਰੀ ਯੋਗ ਦਿਵਸ ਦਾ ਥੀਮ ਇੱਕ ਧਰਤੀ ਇੱਕ ਸਿਹਤ ਲਈ ਯੋਗ ਰੱਖਿਆ ਗਿਆ ਹੈ, ਜੋ ਏਕਤਾ ਅਤੇ ਤੰਦਰੁਸਤੀ ਦਾ ਸੁਨੇਹਾ ਦਿੰਦਾ ਹੈ। ਮੋਗਾ, ਮੁਹਾਲੀ, ਫਰੀਦਕੋਟ, ਕਪੂਰਥਲਾ ਅਤੇ ਪਟਿਆਲਾ ਵਾਸੀਆਂ ਨੇ ਯੋਗ ਨਾਲ ਵੱਖ-ਵੱਖ ਬਿਮਾਰੀਆਂ ਤੋਂ ਨਿਜਾਤ ਪਾਉਣ ਦੇ ਤਜਰਬੇ ਸਾਂਝੇ ਕੀਤੇ।
ਮੈਂ ਤਜਿੰਦਰ ਸਿੰਘ ਮੋਗਾ ਬੋਲ ਰਿਹਾ ਤੇ ਕੌਮਾਂਤਰੀ ਯੋਗ ਦਿਵਸ ਮੌਕੇ ਇਹੀ ਕਹਿਣਾ ਚਾਹੁੰਦਾ ਕਿ ਯੋਗ ਜਿੱਥੇ ਸਾਨੂੰ ਸਰੀਰਕ ਤੇ ਮਾਨਸਿਕ ਤੌਰ ਤੇ ਤੰਦਰੁਸਤ ਰੱਖਦਾ, ਉੱਥੇ ਹਰ ਤਰ੍ਹਾਂ ਦੀਆਂ ਬਿਮਾਰੀਆਂ ਤੋਂ ਬਚਾਉਣ ਲਈ ਸਾਡੇ ਸਰੀਰ ਵਿੱਚ ਰੋਗ ਰਹਿਤਤਾ ਵੀ ਵਧਾਉਂਦਾ ਹੈ। ਯੋਗ ਦੇ ਥੀਮ ਇੱਕ ਧਰਤੀ ਇੱਕ ਸਿਹਤ ਲਈ ਯੋਗ ਦਾ ਮਕਸਦ ਪੂਰਾ ਹੁੰਦਾ ਦਿਖਾਈ ਦੇ ਰਿਹਾ, ਕਿਉਂਕਿ ਦੁਨੀਆ ਦੇ ਬਹੁਤੇ ਦੇਸ਼ਾਂ ਵਿੱਚ ਲੋਕ ਯੋਗ ਨੂੰ ਅਪਣਾ ਰਹੇ ਨੇ। ਮੈਂ ਖੁਦ ਬਲੱਡ ਪ੍ਰੈਸ਼ਰ ਅਤੇ ਸ਼ੂਗਰ ਦੇ ਰੋਗ ਤੋਂ ਰਾਹਤ ਪਾਉਣ ਲਈ ਯੋਗ ਦਾ ਸਹਾਰਾ ਲਿਆ ਤੇ ਸਫਲ ਹੋਇਆ।
ਮੈਂ ਦੀਪਿਕਾ ਸੂਰੀ, ਮੋਹਾਲੀ ਵਾਸੀ, ਰਾਮ ਭਵਨ ਚ ਜਾਈਦਾ ਯੋਗਾ ਕਰਨ ਲਈ। ਮੈਨੂੰ ਸਰਵਾਈਕਲ ਦੀ ਪ੍ਰੋਬਲਮ ਸੀਗੀ, ਕਾਫੀ ਬੈਨੀਫਿਟ ਹੈ ਯੋਗਾ ਕਰਨ ਨਾਲ। ਗਰਦਨ ਵਾਲੀਆਂ ਸਾਰੀਆਂ ਔਰ ਕਪਾਲ ਭਾਤੀ, ਓਮ ਵਿਲੋਮ, ਬਾਕੀ ਸਾਰੀਆਂ ਸਰਵਾਈਕਲ ਵਾਲੀਆਂ, ਬੈਕ ਪੇਨ ਵਾਲੀਆਂ ਸੀ, ਸੂਰਿਆ ਨਮਸਕਾਰ ਵਗੈਰਾ ਔਰ ਸ਼ੀਸ਼ ਆਸਨ ਵਗੈਰਾ ਬੈਕ ਪੇਨ ਲਈ ਸਾਰੀਆਂ। ਔਰ ਦਿਨਚਰਿਆ ਬਹੁਤ ਅੱਛਾ ਰਹਿੰਦਾ ਹੈ ਜਾ ਕੇ, ਦਵਾਈ ਦੀ ਲੋੜ ਨਹੀਂ ਕਦੀ ਪਈ, ਬਲੱਡ ਪ੍ਰੈਸ਼ਰ ਵੀ ਨਾਰਮਲ ਰਹਿੰਦਾ। ਕਰੋ ਯੋਗ, ਰਹੋ ਨਿਰੋਗ।
ਮੇਰਾ ਪਿੰਡ ਹੈਗਾ ਲਖਨੌਰ ਔਰ ਮੈਂ ਆਂਗਣਵਾੜੀ ਵਰਕਰ ਵੀ ਹਾਂ। ਮੇਰੀ ਬੇਟੀ ਨੂੰ ਪ੍ਰੋਬਲਮ ਆਈ ਸੀ ਥੋੜ੍ਹੀ ਜਿਹੀ ਹਾਈਪਰਟੈਂਸ਼ਨ ਔਰ ਥੋੜ੍ਹਾ ਨੀਂਦ ਦੀ ਪ੍ਰੋਬਲਮ ਆ ਗਈ ਸੀ, ਤਾਂ ਉਹਨੇ ਫਿਰ ਸਵੇਰੇ ਸਵੇਰੇ ਸੂਰਿਆ ਪ੍ਰਣਾਮ, ਅਨੁਲੋਮ ਵਿਲੋਮ, ਕਪਾਲ ਭਾਤੀ, ਇਹ ਤਿੰਨ ਚਾਰ ਯੋਗ ਕਰੇ। ਕਿ ਯੋਗ ਨਾਲ ਬਹੁਤ ਸਾਰੇ ਫਾਇਦੇ ਹੁੰਦੇ ਹੈ।
ਮੇਰਾ ਨਾਮ ਕੁਲਦੀਪ ਕੌਰ ਹੈ ਅਤੇ ਮੈਂ ਫਰੀਦਕੋਟ ਵਿੱਚ ਰਹਿਣ ਵਾਲੀ। ਇੱਕ ਸਾਲ ਤੋਂ ਮੈਂ ਯੋਗਾ ਕਲਾਸ ਨਾਲ ਜੁੜੀ ਹਾਂ। ਮੇਰੇ ਫੇਸ 'ਤੇ ਪ੍ਰੋਬਲਮ ਸੀ। ਜਦੋਂ ਤੋਂ ਮੈਂ ਯੋਗਾ ਕਲਾਸ ਨਾਲ ਜੁੜੀ ਹਾਂ, ਮੈਂ ਬਿਲਕੁਲ ਸਹੀ ਹਾਂ। ਮੈਂ ਬਹੁਤ ਸਾਰੀ ਮੈਡੀਸਨ ਖਾਧੀ, ਪਰ ਮੈਨੂੰ ਕੋਈ ਫਰਕ ਨਹੀਂ ਪਿਆ। ਮੈਂ ਸਾਰਿਆਂ ਨੂੰ ਇਹੀ ਅਡਵਾਈਸ ਦਿੰਦੀ ਹਾਂ ਕਿ ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਯੋਗੇ ਨੂੰ ਜ਼ਰੂਰ ਸ਼ਾਮਿਲ ਕਰੋ।
ਮੈਂ ਫਰੀਦਕੋਟ ਤੋਂ ਰਮੇਸ਼ ਮਨਚੰਦਾ ਬੋਲ ਰਹੀ ਹਾਂ। ਦੋ ਹਜ਼ਾਰ ਅਠਾਰਾਂ ਦੇ ਵਿੱਚ ਮੇਰੇ ਹਸਬੈਂਡ ਦੀ ਡੈਥ ਹੋਈ ਸੀਗੀ ਤੇ ਮੈਂ ਦੋ ਸਾਲ ਕਮਰੇ 'ਚ ਜੁੜ ਕੇ ਹੀ ਬੈਠ ਗਈ। ਮੈਂ ਕਮਰੇ ਤੋਂ ਬਾਹਰ ਨਿਕਲਦੀ ਨਹੀਂ ਸੀ ਤੇ ਮੇਰਾ ਭਾਰ ਵੀ ਬਹੁਤ ਜ਼ਿਆਦਾ ਵੱਧ ਗਿਆ ਸੀਗਾ। ਮੈਂ ਉਸ ਤੋਂ ਬਾਅਦ ਰੋਜ਼ ਯੋਗਾ ਤੇ ਜਾਣਾ ਸ਼ੁਰੂ ਕਰਤਾ ਤੇ ਮੈਨੂੰ ਹੌਲੀ ਹੌਲੀ ਮਹਿਸੂਸ ਹੋਇਆ ਕਿ ਮੈਂ ਦਿਮਾਗੀ ਤੌਰ ਤੇ ਵੀ ਤੇ ਸਰੀਰਕ ਤੌਰ ਤੇ ਵੀ ਬੜੀ ਹੌਲੀ ਹੌਲੀ ਮੈਂ ਸਟਰੋਂਗ ਹੋਣੀ ਸ਼ੁਰੂ ਹੋ ਗਈ। ਮੇਰਾ ਭਾਰ ਵੀ ਹੌਲੀ ਹੌਲੀ ਘੱਟ ਕੇ ਤੇ ਸਤਾਨਵੇਂ ਪੁਆਇੰਟ ਸੱਤ ਤੋਂ ਹੌਲੀ ਹੌਲੀ ਘੱਟ ਕੇ ਮੇਰਾ ਭਾਰ ਤਕਰੀਬਨ ਸੱਤਰ ਬਹੱਤਰ ਕਿਲੋ ਤੇ ਆ ਗਿਆ।
ਮੈਂ ਰਜੀਵ ਆਨੰਦ, ਕਪੂਰਥਲਾ ਦਾ ਨਿਵਾਸੀ ਹਾਂ ਜੀ। ਮੈਂ ਹੁਣ ਬ੍ਰਹਮਕੁੰਡ ਮੰਦਿਰ ਦੇ ਵਿੱਚ ਯੋਗਾ ਕਰ ਰਿਹਾ ਵਾਂ। ਮੈਨੂੰ ਰੂਮੇਟਾਇਡ ਆਰਥਰਾਈਟਿਸ ਹੋਇਆ ਸੀ, ਜਿਹਦੇ ਨਾਲ ਮੇਰਾ ਸਰੀਰ ਬਹੁਤ ਜ਼ਿਆਦਾ ਜਕੜਿਆ ਗਿਆ ਸੀ। ਮੈਂ ਯੋਗਾ ਆਉਣਾ ਸ਼ੁਰੂ ਕੀਤਾ, ਹੌਲੀ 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 ਮੈਨੂੰ ਫਰਕ ਪੈਣਾ ਸ਼ੁਰੂ ਹੋ ਗਿਆ।
नाम वीना है और मैं प्रवीण जी के साथ दस साल योगा कर रही हूँ। मेरे को बीपी की प्रॉब्लम हो गई थी। रेगुलर योगा करने से अब मेरी बीपी की गोली छूट गई है और मैं बिल्कुल ठीक हूँ।
ਸਿਮਰਜੀਤ ਸੱਗੜ। ਮੈਨੂੰ ਕਿਡਨੀ ਦੀ ਪ੍ਰੋਬਲਮ ਸੀਗੀ ਤੇ ਯੋਗਾ ਸ਼ੁਰੂ ਕੀਤਾ, ਉਹਦੇ ਨਾਲ ਮੇਰੀ ਪ੍ਰੋਬਲਮ ਬਿਲਕੁਲ ਠੀਕ ਹੋ ਗਈ।
ਮੇਰਾ ਨਾਮ ਮੁਕੇਸ਼ ਕੁਮਾਰ ਹੈ ਜੀ। ਮੈਨੂੰ ਪਿਛਲੇ ਕਾਫੀ ਦੇਰ ਤੋਂ ਸ਼ੂਗਰ ਬੀਪੀ ਦੀ ਪ੍ਰੋਬਲਮ ਸੀ। ਫਿਰ ਮੈਂ ਯੋਗਾ ਕਲਾਸ ਜੁਆਇਨ ਕਰ ਲਈ। ਹੁਣ ਮੈਨੂੰ ਸ਼ੂਗਰ ਬੀਪੀ ਦੀ ਪ੍ਰੋਬਲਮ ਕਾਫੀ ਜ਼ਿਆਦਾ ਠੀਕ ਹੈ। ਹੁਣ ਸ਼ੂਗਰ ਬੀਪੀ ਦੀ ਦਵਾਈ ਵੀ ਬੰਦ ਕਰ ਦਿੱਤੀ ਗਈ ਹੈ।
ਜੀ, ਮੇਰਾ ਨਾਮ ਰਮੇਸ਼ ਕੁਮਾਰ ਹੈ, ਮੈਂ ਪਟਿਆਲਾ ਦਾ ਰਹਿਣ ਵਾਲਾ ਜੀ। ਮੈਂ ਇੱਕ ਟੀ ਬੀ ਦਾ ਮਰੀਜ਼ ਰਿਹਾ, ਹਾਲਾਂਕਿ ਮੈਂ ਇਲਾਜ ਵੀ ਕਰਾਇਆ, ਸਮੱਸਿਆ ਰਹਿੰਦੀ ਸੀ ਅਤੇ ਫਿਰ ਮੈਨੂੰ ਕਿਸੇ ਨੇ ਐਡਵਾਈਜ਼ ਕੀਤਾ ਸੀਗਾ ਮੇਰੇ ਯੋਗਾ ਦੇ ਵੱਲ ਮੈਂ ਜਾਵਾਂ। ਯੋਗ ਆਸਨ ਨੇ, ਮੈਂ ਉਹ ਕੀਤੇ, ਅਲੋਮ ਵਿਲੋਮ ਕਰਦਾ ਰਿਹਾ ਮੈਂ। ਹੁਣ ਜੇ ਮੈਂ ਤੁਰਦਾ ਜਾਂ ਥੋੜ੍ਹਾ ਜਿਹਾ ਮੈਂ ਦੌੜਦਾ ਵੀ ਹਾਂ ਤਾਂ ਉਸ ਹਿਸਾਬ ਦੇ ਨਾਲ ਮੈਨੂੰ ਸਾਹ ਨਹੀਂ ਚੜ੍ਹਦਾ। ਸੋ ਯੋਗ ਦੇ ਬਹੁਤ ਫਾਇਦੇ ਨੇ ਜੀ, ਯੋਗ ਸਾਰਿਆਂ ਨੂੰ ਕਰਨਾ ਚਾਹੀਦਾ।
ਅੱਜ ਦੇ ਪ੍ਰੋਗਰਾਮ 'ਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਮੋਹਾਲੀ ਤੋਂ ਮਨੋਜ ਕਿਰਦਰ, ਫਰੀਦਕੋਟ ਤੋਂ ਤਰਸੇਮ ਕੁਮਾਰ ਚਾਨਣਾ, ਪਟਿਆਲਾ ਤੋਂ ਰਾਓ ਵਰਿੰਦਰ, ਫਾਜ਼ਿਲਕਾ ਤੋਂ ਜੈਲੇਸ਼ ਠਠਈ, ਕਪੂਰਥਲਾ ਤੋਂ ਸੁਕੇਤ ਗੁਪਤਾ, ਮੋਗਾ ਤੋਂ ਊਸ਼ਾ ਕੌਰ ਜਸ਼ਨ ਅਤੇ ਮਾਨਸਾ ਤੋਂ ਜੋਗਿੰਦਰ ਸਿੰਘ ਮਾਨ। ਇਸ ਦੇ ਨਾਲ ਹੀ ਸਮਾਚਾਰ ਦਰਸ਼ਨ ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਵੇਗੀ ਮੁਲਾਕਾਤ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।